ਕਹਿੰਦੇ ਵੀ ਅੱਜ ਕੱਲ੍ਹ ਜਿਹਦੇ ਕੋਲ ਕਾਰ ਨਾ ਹੋਵੇ ਉਹਦਾ ਫਿਰ ਪਿਆਰ ਵੀ ਸਿਰੇ ਨਹੀਂ ਚੜ੍ਹਦਾ, ਸੱਚੀ ਗੱਲ ਆ ਇਹ?
ਮੈਨੂੰ ਨਹੀਂ ਪਤਾ ਵੀਰੇ ਇਹ ਚੀਜ਼ ਦਾ, ਪਿਆਰ ਵਾਲੀ ਗੱਲ ਤੁਸੀਂ ਗੱਡੀ ਦੀ ਗੱਲ ਕਰੋ, ਬਹੁਤ ਵਧੀਆ ਸਰ ਆ। ਤੁਹਾਡੀ ਬੋਲੀ ਬਹੁਤ ਸੋਹਣੀ ਆ।
ਹਾਂ, ਮਾਰੀ ਬੋਲੀ ਵਧੀਆ ਲਗਾ ਤੁਹਾਨੂੰ?
ਪੂਰੀ, ਮੈਨੂੰ ਬਹੁਤ ਘੈਂਟ ਲੱਗਦੀ।
ਆਪਣੀ ਵੀਡੀਓ ਮੈਂ ਯੂਜ਼ ਕਰੇ ਕਰੋ ਫਿਰ ਮਾਰੀ ਬੋਲੀ ਤਾਂ।
ਹਾਂ, ਕਰਿਆ ਕਰਾਂਗੇ।
ਹੁਣ ਮੈਂ ਸੁਣਿਆ ਵੀ ਤੁਸੀਂ ਵੱਡੇ ਕੈਮਰੇ ਤੇ ਵੀਡੀਓ ਬਣਾਉਣ ਲੱਗ ਗਏ, Sarbhala Ji ਦੀ ਸ਼ੂਟਿੰਗ ਚੱਲ ਰਹੀ ਆ ਹਨਾ, ਕਿਵੇਂ ਚੱਲ ਰਹੀ ਆ ਉਹ?
ਬਹੁਤ ਵਧੀਆ ਚੱਲ ਰਹੀ ਆ ਬਾਈ, ਤੇ ਉਹਦਾ ਸ਼ੂਟ ਇੱਕ ਦਿਨ ਦਾ ਹੋ ਗਿਆ ਤੇ ਤੇ ਹੁਣ ਹੋਰ ਹੋਣਾ ਹਨਾ ਮੂਹਰੇ।
ਹਾਂ,
ਵਧੀਆ ਚੱਲ ਰਹੀ ਆ। ਗਿੱਪੀ ਬਾਈ ਨਾਲ ਮੈਨੂੰ ਹਜੇ ਮਿਲੇ ਨਹੀਂ ਹੈਗੇ, ਤੇ ਹੁਣ ਜਦੋਂ ਮਿਲਣਗੇ ਉਦੋਂ ਮੈਨੂੰ।
ਗੱਲਾਂ ਹੋਈਆਂ ਗਿੱਪੀ ਬਾਈ ਨਾਲ? ਐਮੀ ਬਾਈ ਨਾਲ ਪਹਿਲਾਂ ਵੀ ਕੀਤੀ ਹੈ ਇੱਕ ਫਿਲਮ।
ਹਾਂ, ਉਦੋਂ ਮੈਂ ਨਿੱਕਾ ਜੈਲਦਾਰ ਫੋਰ ਕੀਤੀ, ਉਹ ਆਉਣੀ ਆ ਸੱਤ ਮਾਰਚ ਨੂੰ ਆਉਣੀ।
ਹਾਂ ਜੀ। ਇੱਕ ਸੋ ਬਾਈ ਦਲਜੀਤ ਬਾਈ ਨਾਲ ਤੁਸੀਂ ਕੰਮ ਕੀਤਾ ਸੀਗਾ, ਉਹ ਵੀ ਆਪਣੇ ਪਿੰਡ ਦਾ ਨਾਂ ਨਾਲ ਲੈ ਕੇ ਤੁਰਦੇ ਆ ਹਨਾ, ਤੁਸੀਂ ਵੀ ਨਾਲ ਲੈ ਕੇ ਤੁਰਦੇ ਹੋ।
ਬਾਈ ਸੱਚੀ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ, ਤੇ ਮੇਰੀਆਂ ਪਿੰਡੀ ਢਿੱਲਵਾਂ, ਪਿੰਡੀ ਕੇਰ ਸਿੰਘ ਵਾਲੀ, ਮੈਨੂੰ ਤਾਂ ਇਹ ਹੁੰਦਾ ਵੀ ਉੱਥੇ ਤਾਂ ਕੋਈ ਬੱਸ ਵੀ ਨਹੀਂ ਆਉਂਦੀ, ਵੀ ਵੀ ਨਾਲ ਹੋਵੇ ਮੇਰੀ ਪਿੰਡ ਜਿੱਥੇ ਮੈਂ ਜਾਵਾਂ।
ਹਾਂ ਹਾਂ ਹਾਂ
ਬਸ ਮੈਨੂੰ ਤਾਂ ਇਹ ਜਿਹਾ ਲੱਗਦਾ, ਉਹ ਕਹਿੰਦੇ ਨਹੀਂ ਹੁੰਦੇ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਨ ਨਾ ਕਰੀ।
ਹਾਂ ਹਾਂ ਹਾਂ,
ਉਹ ਮੈਨੂੰ ਤਾਂ ਲੱਗਦਾ ਨੀਵਾਂ ਹੋ ਕੇ ਰਹਾਂਗੇ ਤਾਂ ਚੰਗੇ ਰਹਾਂਗੇ।
ਪੱਕੀ ਗੱਲ ਆ ਜੀ। ਮਿਲਦੇ ਆ ਲੋਕ ਇੱਥੇ ਦਿਮਾਗ ਚਲਾਉਣ ਵਾਲੇ ਮਿਲਦੇ ਆ ਬਹੁਤ?
ਹਾਂ, ਮਿਲ ਜਾਂਦੇ ਨੇ, ਕਿਉਂਕਿ ਹੋ ਜਾਂਦਾ ਥੋੜਾ ਮੋਟਾ, ਪਰ ਮੈਂ ਤਾਂ ਕਹਿਣਾ ਹੁਣ ਰੱਬ ਹੀ ਕਰਦਾ।
ਧੱਕਾ ਵੀ ਹੋ ਮਤਲਬ ਹੁੰਦਾ ਆ ਕਿ?
ਉਹ ਸਕ੍ਰਿਪਟ ਲਿਖੀ ਹੋਈ ਹੈਗੀ ਸੱਚੇ ਪਾਤਸ਼ਾਹ ਦੀ, ਉਹ ਹੀ ਡਾਇਰੈਕਟਰ ਹੈਗਾ, ਉਸੇ ਨੇ ਦੱਸਣੇ ਨੇ ਅੱਜ ਕਿਹੜਾ ਸੀਨ ਕਰਨਾ।
ਹਾਂ, ਪੱਕੀ ਗੱਲ ਆ, ਪੱਕੀ ਗੱਲ ਆ। ਲੋ ਵੀ ਦੋਸਤੋ, ਸਾਡਾ ਜਿਹੜਾ ਕਿ ਬਹੁਤ ਖਾਸ ਪਿਆਰਾ ਆਰਟਿਸਟ ਹੈ ਜੀ, ਧੂਤਾ ਬਾਈ ਉਹਨੂੰ ਕਹਿੰਦੇ ਆ ਸਾਰੇ, ਸਾਡੇ ਸ਼ਹਿਰ ਜ਼ੀਰਕਪੁਰ ਦੇ ਵਿੱਚ ਆਇਆ ਆ, ਬਹੁਤ ਖੁਸ਼ੀ ਆ ਸਾਨੂੰ, ਸਵਾਗਤ ਕਰਾਂਗੇ। ਇੱਥੇ ਆਉਣ ਦਾ ਮਕਸਦ ਕੀ ਸੀਗਾ ਇਹ ਵੀ ਤੁਹਾਨੂੰ ਦੱਸਦੇ ਆ ਵੀਡੀਓ ਦੇ ਵਿੱਚ। ਪਹਿਲਾਂ ਅਸੀਂ ਸਵਾਗਤ ਕਰ ਲਈਏ ਬਾਈ, ਤੁਸੀਂ ਸਾਡੇ ਇਲਾਕੇ ਦੇ ਵਿੱਚ ਆਏ ਹੋ, ਮਾਰੇ ਪੁਆਧ ਮਾ ਆਏ ਹੋ ਤੁਸੀਂ ਹਨਾ, ਕਿਵੇਂ ਲੱਗਦਾ ਸਾਡਾ ਇਲਾਕਾ ਜਾਣਨਾ ਚਾਹੁੰਦਾ?
ਬਹੁਤ ਵਧੀਆ, ਬਹੁਤ ਘੈਂਟ ਲੱਗਦਾ ਬਈ, ਤੁਹਾਡੀ ਬੋਲੀ ਬਹੁਤ ਸੋਹਣੀ ਆ।
ਹਾਂ, ਮਾਰੀ ਬੋਲੀ ਵਧੀਆ ਲਗਾ ਤੁਹਾਨੂੰ?
ਪੂਰੀ, ਮੈਨੂੰ ਬਹੁਤ ਘੈਂਟ ਲੱਗਦੀ।
ਆਪਣੀ ਵੀਡੀਓ ਮੈਂ ਯੂਜ਼ ਕਰੇ ਕਰੋ ਫਿਰ ਮਾਰੀ ਬੋਲੀ ਤਾਂ।
ਹਾਂ, ਕਰਿਆ ਕਰਾਂਗੇ ਵੀਰੇ, ਮੈਨੂੰ ਵਧੀਆ ਲੱਗਦਾ।
ਕਰਿਆ ਕਰਾਂਗੇ। ਅੱਛਾ, ਕਿਆ ਬਾਤ ਹੈ ਵੀਰੇ, ਤੁਸੀਂ ਇੱਥੇ ਆਏ ਹੋ ਅੱਜ ਹਨਾ, ਇੱਕ ਤੁਸੀਂ ਪਿਕਅਪ ਲਾਂਚ ਕੀਤੀ ਆ ਹਨਾ, ਲਾਂਚ ਲਈ ਮੈਨੂੰ ਲੱਗਦਾ ਵੀ ਕਿਸੇ ਵੱਡੇ ਬੰਦੇ ਨੂੰ ਬੁਲਾਇਆ ਜਾਂਦਾ ਵੀ ਜਿਹੜਾ ਸਮਾਜ ਦੇ ਵਿੱਚ ਖਾਸ ਬੰਦਾ ਹੁੰਦਾ ਆ, ਸਾਡਾ ਤੂੰ ਤਾਂ ਖਾਸ ਬੰਦਾ ਬਣ ਗਿਆ ਅੱਜ, ਖੁਸ਼ੀ ਕਿੰਨੀ ਕੁ ਹੈ ਜੀ?
ਹਾਂਜੀ, thank you. ਵਧੀਆ, ਬਹੁਤ ਖੁਸ਼ੀ ਆ ਬਾਈ ਮੈਨੂੰ।
ਪਰਿਵਾਰ ਨੂੰ ਵੀ ਖੁਸ਼ੀ ਹੈ ਬਾਈ?
ਹਾਂ ਹਾਂ, ਕਿਉਂ ਨਹੀਂ ਹੋਊਗੀ ਬਾਈ, ਹੋਊਗੀ।
ਹਾਂ, ਕਿਵੇਂ ਲੱਗਿਆ ਇੱਥੇ ਆ ਕੇ ਪਿਕਅਪ ਬਾਰੇ ਮੈਂ ਜਾਣਨਾ ਚਾਹੁੰਦਾ ਵੀ ਕਿਵੇਂ ਲੱਗਿਆ ਉਹ?
ਪਿਕਅਪ ਬਹੁਤ ਵਧੀਆ, ਤੇ ਉਹਦੇ ਅੰਦਰ ਹੀਟਰ ਹੈ, ਏ ਸੀ ਹੈ, ਤੇ ਉਹਦੇ ਪੰਦਰਾਂ ਇੰਚੀ ਟਾਇਰ ਨੇ, ਯਾਨੀ ਕਿ ਬਹੁਤ ਵਧੀਆ ਹੈਗੀ ਵੀ ਇੱਦਾਂ ਦਾ ਵਹੀਕਲ ਜਿਹੜਾ ਵੀ ਪਹਿਲਾਂ ਲਾਂਚ ਨਹੀਂ ਹੋਇਆ।
ਹਾਂ, ਲਾਂਚ ਨਹੀਂ ਹੋਇਆ ਕਮਰਸ਼ੀਅਲ ਦੇ ਵਿੱਚ।
ਹਾਂ, ਜਿਹੜੀ ਉਹਦੇ ਵਿੱਚ ਚੀਜ਼ਾਂ ਨੇ, ਫੀਚਰ ਨੇ ਹੈ ਨਾ ਉੱਦਾਂ ਦਾ, ਤੇ ਵਧੀਆ ਹੈਗਾ ਸਰ।
ਹਾਂ ਹਾਂ, ਰਾਈਟ। ਬਾਈ ਜ਼ਿੰਦਗੀ ਸੁਣਾਓ ਕਿਵੇਂ ਚੱਲ ਰਹੀ ਆ? ਪਹਿਲਾਂ ਤੁਸੀਂ ਛੋਟੇ ਕੈਮਰੇ YouTube ਤੇ ਬਣਾਉਂਦੇ ਸੀ ਵੀਡੀਓਆਂ, ਹੁਣ ਮੈਂ ਸੁਣਿਆ ਵੀ ਤੁਸੀਂ ਵੱਡੇ ਕੈਮਰੇ ਤੇ ਵੀਡੀਓ ਬਣਾਉਣ ਲੱਗ ਗਏ, Sarbhala Ji ਦੀ ਸ਼ੂਟਿੰਗ ਚੱਲ ਰਹੀ ਆ ਹਨਾ, ਕਿਵੇਂ ਚੱਲ ਰਹੀ ਆ ਉਹ?
ਹਾਂਜੀ ਬਹੁਤ ਵਧੀਆ ਚੱਲ ਰਹੀ ਆ ਬਾਈ, ਤੇ ਉਹਦਾ ਸ਼ੂਟ ਇੱਕ ਦਿਨ ਦਾ ਹੋ ਗਿਆ ਤੇ ਤੇ ਹੁਣ ਹੋਰ ਹੋਣਾ ਹਨਾ ਮੂਹਰੇ।
ਹਾਂ ਹਾਂ,
ਵਧੀਆ ਚੱਲ ਰਹੀ ਆ। ਗਿੱਪੀ ਬਾਈ ਨਾਲ ਮੈਨੂੰ ਹਜੇ ਮਿਲੇ ਨਹੀਂ ਹੈਗੇ, ਤੇ ਹੁਣ ਜਦੋਂ ਮਿਲਣਗੇ ਉਦੋਂ ਮੈਨੂੰ।
ਗੱਲਾਂ ਹੋਈਆਂ ਗਿੱਪੀ ਬਾਈ ਨਾਲ? ਐਮੀ ਬਾਈ ਨਾਲ ਪਹਿਲਾਂ ਵੀ ਕੀਤੀ ਹੈ ਇੱਕ ਫਿਲਮ।
ਹਾਂ, ਉਦੋਂ ਮੈਂ ਨਿੱਕਾ ਜੈਲਦਾਰ ਫੋਰ ਕੀਤੀ, ਉਹ ਆਉਣੀ ਆ ਸੱਤ ਮਾਰਚ ਨੂੰ ਆਉਣੀ ਆ, ਤੇ ਸਾਰੇ ਜਣੇ ਸਪੋਰਟ।
ਹਾਂ ਜੀ। ਸਮਝਾਉਂਦੇ ਆ ਕੁਛ ਉਹ ਵੱਡੇ ਨੇ ਜਿਵੇਂ ਸਮਝਾਉਂਦੇ ਆ ਕੁਛ ਐਮੀ ਬਾਈ ਹੋਰੀ?
ਹਾਂ ਬਾਈ, ਹਾਂ, ਸਾਰੇ ਬਾਈ ਸਿੱਖਣ ਨੂੰ ਬਹੁਤ ਕੁਛ ਮਿਲਦਾ, ਤੇ ਆਪਾਂ ਤਾਂ ਹਜੇ ਹਨਾ ਵੀ ਛੋਟੇ ਆ, ਤੇ ਉਹਨਾਂ ਨੂੰ ਦੇਖ ਦੇਖ ਕੇ ਵੱਡੇ ਹੋਵਾਂਗੇ ਹਨਾ ਵੀ, ਵਧੀਆ ਸਿੱਖਣ ਨੂੰ ਮਿਲਦਾ।
ਹਾਂ, ਰਾਈਟ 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 ਰਾਈਟ। ਬਾਈ ਮੈਂ ਨਾ ਤੁਹਾਡੇ ਕੰਮ ਨੂੰ ਬਹੁਤ ਪਿਆਰ ਕਰਦਾ, ਮੈਨੂੰ ਬਹੁਤ ਵਧੀਆ ਲੱਗਦਾ। ਮੈਂ ਤੁਹਾਡੀ ਵੀਡੀਓ ਦੇਖੀ ਸੀ ਕੰਡਕਟਰ ਵਾਲੀ, ਉਹਦੇ ਵਿੱਚ ਕਮਾਲ ਕਰਤੀ ਤੁਸੀਂ ਵੀ ਕੰਟੀਨਿਊ ਉਹਦੇ ਬੋਲੇ ਹਨਾ, ਇਹ ਕਿਵੇਂ, ਇਹ ਮਤਲਬ ਸਮਾਜ ਦੇ ਵਿੱਚ ਵਿਚਰੀ ਬਹੁਤ ਹੋਵੋਗੇ ਤੁਸੀਂ ਮੈਨੂੰ ਲੱਗਦਾ ਤਾਂ ਤੁਹਾਡੀ ਤੁਹਾਡੀ ਜਿਹੜੀ ਇੰਨੀ ਪ੍ਰੈਕਟਿਸ ਆ, ਰਾਈਟ?
ਅੱਛਾ, thank you ਬਾਈ। ਆਪਣੇ ਪਿੰਡਾਂ ਦੇ ਕਰੈਕਟਰ ਨੇ ਬਾਈ ਉਹ, ਤੇ ਉਹ ਕਨੈਕਟਰ, ਡਾਕਟਰ ਸਾਰੇ ਆਪਣੇ ਕਦੇ ਪਿੰਡਾਂ ਦੇ ਵਿੱਚ ਤੁਸੀਂ ਨਿਗਾਹ ਮਾਰਿਓ, ਆਪਾਂ ਨੂੰ ਸਾਰੇ ਮਿਲ ਜਾਂਦੇ ਨੇ।
ਹਾਂ ਹਾਂ, ਹਾਂ,
ਅਤੇ ਆਪਣਾ ਸੱਭਿਆਚਾਰ ਅਸਲ ਦੇ ਵਿੱਚ ਉਹੀ ਆ, ਜੜ੍ਹਾਂ ਉਹੀ ਨੇ ਆਪਣੀਆਂ, ਅਤੇ ਆਪਾਂ ਨੂੰ ਉਹਨਾਂ ਦੀ ਗੱਲ ਕਰਨੀ ਚਾਹੀਦੀ ਹੈ।
ਰਾਈਟ ਰਾਈਟ। ਸੋ ਬਾਈ ਦਲਜੀਤ ਬਾਈ ਨਾਲ ਤੁਸੀਂ ਕੰਮ ਕੀਤਾ ਸੀਗਾ, ਦਲਜੀਤ ਬਾਈ ਤੇ ਤੁਹਾਡੇ ਵਿੱਚ ਇੱਕੋ ਹੀ ਗੱਲ ਜਿਹੜੀ ਮਤਲਬ ਖਾਸ ਆ, ਉਹ ਵੀ ਆਪਣੇ ਪਿੰਡ ਦਾ ਨਾਂ ਨਾਲ ਲੈ ਕੇ ਤੁਰਦੇ ਆ ਹਨਾ, ਤੁਸੀਂ ਵੀ ਨਾਲ ਲੈ ਕੇ ਤੁਰਦੇ ਹੋ।
ਬਾਈ ਸੱਚੀ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਅਤੇ ਮੇਰੀਆਂ ਪਿੰਡੀ ਢਿੱਲਵਾਂ ਪਿੰਡੀ ਕੇਹਰ ਸਿੰਘ ਵਾਲੀ, ਮੈਨੂੰ ਤਾਂ ਇਹ ਹੁੰਦਾ ਵੀ ਉੱਥੇ ਤਾਂ ਕੋਈ ਬੱਸ ਵੀ ਨਹੀਂ ਆਉਂਦੀ, ਵੀ ਵੀ ਨਾਲ ਹੋਵੇ ਮੇਰੀ ਪਿੰਡ ਜਿੱਥੇ ਮੈਂ ਜਾਵਾਂ।
ਹਾਂ ਹਾਂ ਹਾਂ। ਤੁਹਾਨੂੰ ਇਸ ਗੱਲ ਦਾ ਪਤਾ ਵੀ ਇੱਥੇ ਗੱਲਾਂ ਹੁੰਦੀਆਂ ਨੇ ਵੀ ਜਿਹੜਾ ਆਉਣ ਵਾਲਾ ਟਾਈਮ ਆ ਉਹ ਧੂਤੇ ਦਾ ਆ? ਹਾਲਾਂਕਿ ਇਹ ਹਵਾਬਾਜੀ ਵਾਲੀ ਗੱਲ ਨਹੀਂ ਹੈਗੀ, ਰੱਬ ਕਰੇ ਤੁਸੀਂ ਬਹੁਤ ਵੱਡੇ ਆਰਟਿਸਟ ਬਣੋ, ਬਟ ਇਹ ਸੱਚਾਈ ਹੈ ਜਿਹੜੀ ਗੱਲਾਂ ਹੁੰਦੀਆਂ ਤੁਹਾਡੇ ਬਾਰੇ।
ਬਾਈ ਉਹ ਸਾਰੇ ਹੈ ਨਾ ਆਪਣੇ ਸਾਰਿਆਂ ਨੇ ਸਪੋਰਟ ਕਰਨੀ ਆ ਤਾਂ ਆਪਾਂ ਅੱਗੇ ਵੱਡੇ ਬਣਾਂਗੇ ਹੈ ਨਾ, ਅਤੇ ਆਪਾਂ ਵੀ ਵਧੀਆ ਕੰਮ ਦੇਈਏ ਅਤੇ ਸਾਰੇ ਜਣੇ ਪਿਆਰ ਕਰਨ ਅਤੇ ਸਾਰਾ ਕੁਛ ਹੀ ਲੋਕਾਂ ਨਾਲ ਹੁੰਦਾ ਹੈ ਨਾ।
ਹਾਂ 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 ਬਾਈ,
ਜੇ ਸਪੋਰਟ ਕਰਨਗੇ ਤਾਂ ਆਪਾਂ ਵੱਡੇ ਬਣਨਾ ਬਾਈ ਹੈ ਨਾ।
ਰਾਈਟ ਬਾਈ, ਮੈਂ ਨਾ ਇੱਕ ਚੀਜ਼ ਆਬਜ਼ਰਵ ਕੀਤੀ ਆ, ਹੁਣ ਤੁਸੀਂ ਬਾਹਰ ਵੀ ਲਾਂਚ ਕਰ ਰਹੇ ਸੀ ਪਿਕਅਪ ਹਨਾ, ਹੱਥ ਜੁੜੇ ਹੀ ਸੀਗੇ ਇਹ ਹਨਾ, ਇਹ ਮਤਲਬ ਪੰਜਾਬੀ ਆ ਆਪਾਂ ਹਨਾ, ਚਲੋ ਸਿਖਾਇਆ ਗਿਆ ਇਹ। ਅਮੀਰ ਖਾਨ ਸਾਹਿਬ ਵੀ ਕਹਿੰਦੇ ਵੀ ਇਹਦੀ ਪਾਵਰ ਮੈਨੂੰ ਪੰਜਾਬ ਆ ਕੇ ਪਤਾ ਲੱਗੀ ਸੀਗੀ। ਬਟ ਯਾਰ ਇਹ ਸਾਰੀਆਂ ਚੀਜ਼ਾਂ, ਇੰਨੀਆਂ ਫਿਲਮਾਂ, ਪੈਸਾ ਵੀ ਆ, ਬਾਹਰਲੀਆਂ ਕੰਟਰੀਆਂ ਵੀ ਘੁੰਮ ਕੇ ਆਏ ਹੋ, ਅਟਰੈਕਟ ਨਹੀਂ ਕਰਦੀ ਤੁਹਾਨੂੰ ਇਹ?
ਕਿੱਦਾਂ ਦੀ?
ਵੀ ਮਤਲਬ ਯਾਰ ਪ੍ਰਭਾਵਿਤ ਨਹੀਂ ਕਰਦੀਆਂ ਯਾਰ ਵੀ ਇੱਦਾਂ ਹੀ ਆ ਹੁਣ ਵੀ ਤੁਹਾਡਾ ਮਤਲਬ ਹਨਾ ਇਹ?
ਬਸ ਮੈਨੂੰ ਤਾਂ ਐਂ ਜਿਹਾ ਲੱਗਦਾ, ਉਹ ਕਹਿੰਦੇ ਨਹੀਂ ਹੁੰਦੇ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ।
ਹਾਂ ਹਾਂ ਹਾਂ,
ਉਹ ਮੈਨੂੰ ਤਾਂ ਲੱਗਦਾ ਨੀਵਾਂ ਹੋ ਕੇ ਰਹਾਂਗੇ ਤਾਂ ਚੰਗੇ ਰਹਾਂਗੇ।
ਪੱਕੀ ਗੱਲ ਹੈ ਜੀ, ਪੱਕੀ ਗੱਲ ਹੈ ਬਾਈ।
ਹਾਂ,
ਇਹ ਫੈਮਿਲੀ ਤੋਂ ਆਉਂਦੀਆਂ ਇਹ ਗੱਲਾਂ ਤੁਹਾਨੂੰ ਮਤਲਬ?
ਮੈਨੂੰ ਤਾਂ ਲੱਗਦਾ ਵੀ ਕੋਈ ਸਾਡੇ ਦਾਦੇ ਨੇ, ਕੋਈ ਸਾਡੇ ਹੈ ਨਾ ਡੈਡੀ ਨੇ ਚੰਗੇ ਕਰਮ ਕੀਤੇ ਹੋਏ ਨੇ ਜਿਹੜਾ ਸਾਨੂੰ ਐਵੇਂ ਖਿੱਚੀ ਫਿਰਦੇ ਨੇ। ਇਹ ਬਜ਼ੁਰਗਾਂ ਦੀ ਹੁੰਦੀ ਆ ਕੋਈ ਇਹ ਹੈ ਨਾ ਸਾਧਨਾ ਕੀਤੀ ਹੋਈ ਵੀ ਯਾਰ ਹੈ ਨਾ ਅੱਗੇ ਐਵੇਂ ਉਹ ਪਤਾ ਲੱਗ ਜਾਂਦਾ ਬਸ।
ਹਾਂ ਹਾਂ ਬਾਈ, ਮੈਂ ਨਾ ਇੱਕ ਗੱਲ ਪੜ੍ਹੀ ਸੀ ਕਿਤੇ ਵੀ ਜਿਹੜੀ ਮਾਸੂਮੀਅਤ ਹੁੰ- ਮਤਲਬ ਜਿਹੜਾ ਸਮਾਂ ਆ ਉਹ ਤਜਰਬਾ ਤਾਂ ਦੇ ਜਾਂਦਾ ਆ, ਪਰ ਮਾਸੂਮੀਅਤ ਖੋਹ ਕੇ ਲੈ ਜਾਂਦਾ ਆ ਹਨਾ। ਮਿਲਦੇ ਆ ਲੋਕ ਇੱਥੇ ਦਿਮਾਗ ਚਲਾਉਣ ਵਾਲੇ ਮਿਲਦੇ ਆ ਬਹੁਤ?
ਹਾਂ, ਮਿਲ ਜਾਂਦੇ ਨੇ ਕਿਉਂਕਿ ਹੋ ਜਾਂਦਾ ਥੋੜ੍ਹਾ ਮੋਟਾ, ਪਰ ਮੈਂ ਤਾਂ ਕਹਿਣਾ ਹੁਣ ਰੱਬ ਹੀ ਕਰਦਾ।
ਧੱਕਾ ਵੀ ਹੋ ਮਤਲਬ ਹੁੰਦਾ ਆ ਕਿ?
ਉਹ ਸਕ੍ਰਿਪਟ ਲਿਖੀ ਹੋਈ ਹੈਗੀ ਸੱਚੇ ਪਾਤਸ਼ਾਹ ਦੀ, ਉਹ ਹੀ ਡਾਇਰੈਕਟਰ ਹੈਗਾ, ਉਸੇ ਨੇ ਦੱਸਣੇ ਨੇ ਅੱਜ ਕਿਹੜਾ ਸੀਨ ਕਰਨਾ, ਕੱਲ੍ਹ ਨੂੰ ਕਿਹੜਾ।
ਹਾਂ, ਪੱਕੀ ਗੱਲ ਆ, ਪੱਕੀ ਗੱਲ ਆ। ਪਰ ਮਾਸੂਮੀਅਤ ਦੀ ਗੱਲ ਮੇਨ ਆ ਵੀ ਉਹ ਰਹਿੰਦੀ ਆ, ਮਤਲਬ ਕਾਇਮ ਰਹਿੰਦੀ ਆ ਯਾਰ, ਫਿਰ ਵੀ ਅੱਗੇ ਤੇ ਯਕੀਨ ਕਰਨਾ ਕਈ ਵਾਰੀ ਦਿਲ ਨਹੀਂ ਕਰਦਾ ਕਈ ਵਾਰੀ ਕਿਸੇ ਬੰਦੇ ਤੇ।
ਹੂੰ ਵੀਰੇ ਹਾਂ ਨਹੀਂ ਕਰਦਾ, ਪਰ ਇਹ ਹੁੰਦਾ ਯਾਰ ਬਦਲਿਆ ਨਹੀਂ ਜਾਂਦਾ ਹੁੰਦਾ। ਜੇ ਮੈਂ ਕਹਦਾ ਵੀ ਯਾਰ ਮੈਂ ਹੁਣ ਚਲਾਕ ਬਣ ਕੇ ਟੱਕਰੂੰਗਾ, ਮੈਨੂੰ ਜੇ ਮੈਨੂੰ ਨਹੀਂ ਲੱਗਦਾ ਮੈਂ ਚਲਾਕ ਬਣ ਕੇ ਟੱਕਰੂ, ਕਿਉਂਕਿ ਉੱਦਾਂ ਦਾ ਹੋਇਆ ਨਹੀਂ ਜਾਂਦਾ।
ਹਾਂ ਹਾਂ, ਰਾਈਟ
ਇੱਕ ਘੰਟਾ ਹੋ ਜਾਂਗੇ, ਦੋ ਘੰਟੇ, ਫੇਰ ਉਵੇਂ ਹੀ ਹੋ ਜਾਂਗੇ ਆਪਾਂ।
ਜੀ। ਨਾਲ ਕੌਣ ਆਇਆ ਹੋਇਆ ਤੁਹਾਡੇ, ਮੈਂ ਜਾਣਨਾ ਚਾਹੁੰਦਾ ਹਾਂ।
ਨਾਲ ਮੇਰੇ ਕਪਤਾਨ ਆਇਆ ਹੋਇਆ ਬਾਈ, ਜਿਨ੍ਹਾਂ ਨੇ ਬਹੁਤ ਸਾਰੇ, ਮੇਰਾ ਭਰਾ ਹੀ ਹੈਗਾ।
ਹਾਂ, ਕੌਣ ਨੇ ਤੁਹਾਡੇ ਦੋਸਤ ਨੇ ਉਹ?
ਹਾਂ, ਮੈਨੂੰ ਬਹੁਤ ਪਿਆਰ ਕਰਦਾ ਅਤੇ ਮੈਂ ਉਹਨਾਂ ਨੂੰ, ਮੈਨੂੰ ਮੇਰੀ ਸਪੋਰਟ ਬਹੁਤ ਕੀਤੀ ਆ ਬਾਈ ਹੋਰਾਂ ਨੇ।
ਕਿਆ ਬਾਤ ਹੈ, ਕਿਆ ਬਾਤ ਹੈ। ਮੈਂ ਦੇਖਿਆ ਵੀ ਉਹਨਾਂ ਬਿਨਾਂ ਜੀ, ਉਹਨਾਂ ਬ- ਬਿਨਾਂ ਤੁਸੀਂ ਪਲਾਂਘ ਵੀ ਨਹੀਂ ਪੱਟ ਰਹੇ ਸੀਗੇ ਵੀ ਯਾਰ ਨਾਲ ਲੈ ਕੇ ਜਾਣਾ ਮੈਂ ਤਾਂ।
ਮੈਂ ਜੇ ਚੰਡੀਗੜ੍ਹ ਆਇਆ ਸੀ ਤਾਂ ਮੈਨੂੰ ਬਾਈ ਹੋਰੇ ਮਿਲੇ ਇੱਥੇ ਹੈ ਨਾ, ਵੀ ਉਹਨਾਂ ਨੇ ਮੈਨੂੰ ਬਹੁਤ ਯਾਨੀ ਕਿ ਮੇਰੀ ਸਪੋਰਟ ਕੀਤੀ, ਤਾਂ ਕਰਕੇ ਮੈਨੂੰ ਵਧੀਆ ਲੱਗਦੇ ਨੇ ਉਹ।
ਹਾਂ, ਅੱਛਾ, ਮਾਂ ਨੇ ਬਹੁਤ ਕੁਰਬਾਨੀ ਦਿੱਤੀ ਹੋਣੀ ਆ ਤਾਂ ਧੂਤਾ ਸਾਨੂੰ ਮਿਲਿਆ ਆ ਨਾ, ਸਾਡੇ ਸਾਹਮਣੇ ਆਇਆ ਆ।
ਹਾਂ,
ਕਿਹੜੀਆਂ ਕਿਹੜੀਆਂ ਗੱਲਾਂ ਯਾਦ ਆਉਂਦੀਆਂ ਮਾਂ ਦੀਆਂ, ਮਤਲਬ ਯਾਦ ਰੱਖਦੇ ਹੋ ਬਾਹਰ ਆ ਕੇ ਵੀ?
ਮੇਰੇ ਤਾਂ ਮਾਂ ਹੀ ਜ਼ਿਆਦਾ ਰਹਿੰਦੀ ਹੈ ਕਿ ਗੱਲਾਂ ਕੀ ਜ਼ਿਆਦਾ ਨੇ। ਵਧੀਆ ਯਾਰ, ਮੇਰੀ ਮੰਮੀ ਨੇ ਮੇਰੀ ਬਹੁਤ ਸਪੋਰਟ ਕੀਤੀ ਆ।
ਹਾਂ
ਮੈਨੂੰ ਲੱਗਦਾ ਪਤਾ ਨਹੀਂ ਕਿੱਥੇ ਮੇਰੀ ਮਾਤਾ ਨੇ ਅਰਦਾਸ ਕੀਤੀ ਹੋਊਗੀ, ਹੈ ਨਾ ਉਹ।
ਹਾਂ ਬਾਈ, ਜਿਹੜੀ ਤੁਸੀਂ ਇਹ ਚਲੋ ਰੱਬ ਨੇ ਜੋ ਤੁਹਾਨੂੰ ਕਮਾਈ ਦਿੱਤੀ ਹੈ ਹਨਾ, ਮਾਂ ਲਈ ਲੈ ਕੇ ਗਏ ਹੋ ਕੁਝ ਖਰੀਦ ਕੇ ਕੋਈ ਚੀਜ਼?
ਬਸ
ਵੈਸੇ ਮਾਂ ਕਦੀ ਕੋਈ ਚੀਜ਼ ਡਿਮਾਂਡ ਨਹੀਂ ਕਰਦੀ ਕਦੇ ਵੀ ਕਿਸੇ ਚੀਜ਼ ਦੀ।
ਯਾਰ ਬਈ ਆਪਣੇ ਨਾ ਆਪਣੇ ਮਾਂ ਪਿਓ ਨੇ ਜਿਹੜੇ ਵੀ ਉਹਨਾਂ ਨੂੰ ਐਡਾ ਮੈਟਰ ਨਹੀਂ ਹੁੰਦਾ ਸਾਡੇ ਲਈ ਕੁਛ ਲੈ ਕੇ ਆਵੇ, ਉਹਨਾਂ ਨੂੰ ਇਹ ਹੁੰਦਾ ਸਾਡਾ ਮੁੰਡਾ ਹੀ ਕਮਾਉਣ ਲੱਗ ਜੇ, ਸਾਡੀਆਂ ਅੰਦਰਾਂ ਸੁਖੀ ਹੋ ਜਾਣ।
ਹਾਂ, ਕਮਾਉਣ ਲੱਗ ਗਏ ਸਾਡੇ ਜਾਣ ਤੋਂ ਬਾਅਦ ਉਹ।
ਬਸ ਹਾਂ, ਇਹ ਮਾਂ ਪਿਓ ਲਈ ਆਪਾਂ ਮੈਂ ਕਹਿਣਾ ਵੀ ਸੱਚੇ ਪਾਤਸ਼ਾਹ ਵੀ ਉਹ ਹਰ ਇੱਕ ਦੇ, ਮੈਂ ਕਹਿਣਾ ਜਿੰਨਾਂ ਦੀ ਵੀ ਔਲਾਦ ਹਰ ਇੱਕ ਦੇ ਹੈ ਨਾ ਮਾਂ ਪਿਓ ਦੇ ਜ ਮੁੰਡੇ ਕੁੜੀਆਂ ਨੇ, ਉਹ ਉਹਨਾਂ ਦੇ ਜਿਉਂਦੇ ਜੀ ਚਾਰ ਪੈਸੇ ਕਮਾਉਣ ਲੱਗ ਜਾਣ, ਉਹਨਾਂ ਨੂੰ ਤਾਂ ਉਹੀ ਸੁੱਖ ਆ ਵੀ ਯਾਰ ਸਾਡਾ ਮੁੰਡਾ ਕੰਮ 'ਤੇ ਲੱਗ ਗਿਆ ਬਸ।
ਹਾਂ, ਰਾਈਟ। ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਆ, ਦਲਜੀਤ ਬਾਈ ਦੱਸਦੇ ਸੀਗੇ ਵੀ ਯਾਰ ਜਦੋਂ ਪਹਿਲੀ ਵਾਰੀ ਕਰੀਨਾ ਕਪੂਰ ਨਾਲ ਕੰਮ ਕਰਨਾ ਸੀ ਨਾ, ਵੀ ਉੱਠ ਕੇ ਕਿਹਾ ਖੁਦ ਨੂੰ ਵੀ ਆ ਉੱਠ ਜਾ ਦਲਜੀਤ ਦੋਸਾਂਝ, ਅੱਜ ਕਰੀਨਾ ਕਪੂਰ ਨਾਲ ਕੰਮ ਕਰਨਾ ਓਏ। ਸੁਰ ਸਰਗੁਣ ਮਹਿਤਾ ਵੀ ਆ ਤੁਹਾਡੀ ਫਿਲਮ ਦੇ ਵਿੱਚ ਹੈ ਨਾ।
ਹਾਂ, ਨਿਮਰਤ ਖਹਿਰਾ ਵੀ ਹੈਗੇ ਨੇ ਮੈਮ, ਹੈ ਨਾ।
ਹਾਂ, ਤੇ ਮਤਲਬ ਖੁਦ ਨੂੰ ਤੁਸੀਂ ਕਿਹਾ ਵੀ ਯਾਰ ਅੱਜ ਉਹਨਾਂ ਨਾਲ ਕੰਮ ਕਰਨਾ ਮਤਲਬ?
ਅਤੇ ਬਈ ਹਾਂ, ਹੁੰਦੇ ਹੀ ਆ। ਮੈਨੂੰ ਤਾਂ ਮੈਂ ਤਾਂ ਜਦੋਂ ਬਾਈ ਦਲਜੀਤ ਤੋਂ ਐਡਾ ਵੱਡਾ ਮੌਕਾ ਦਿੱਤਾ ਮੈਨੂੰ, ਹੈ ਨਾ, ਮੈਨੂੰ ਤਾਂ ਉਦੋਂ ਦੀ ਆ ਵੀ ਯਾਰ ਅੱਜ ਇਹਦੇ ਨਾਲ, ਅੱਜ ਇਹਦੇ ਨਾਲ।
ਹਾਂ, ਨੀਰੂ ਬਾਜਵਾ ਵੀ ਸੀਗੇ ਉਸ ਦੇ ਵਿੱਚ।
ਹਾਂ ਬਈ, ਇਹ ਕਰੰਟ ਹੁੰਦਾ ਗਾ ਪੈਦਾ ਵੀ ਯਾਰ ਅੱਜ ਉਹਦੇ ਨਾਲ ਜਾਣਾ, ਉਹਦੇ ਨਾਲ ਕਰਨਾ, ਵਧੀਆ ਬੰਦਾ ਚਾਰਜ ਹੋਇਆ ਰਹਿੰਦਾ।
ਰਾਈਟ। ਹੁਣ ਅਖੀਰ ਗੱਲ ਆ, ਇਹ ਗੱਡੀਆਂ ਦੇ ਸ਼ੋਰੂਮ 'ਚ ਬੈਠੇ ਆ, ਗੱਡੀ ਦੀ ਗੱਲ ਚਲੋ ਕਰ ਲੈਂਦੇ ਆਪਾਂ ਹਨਾ। ਕਹਿੰਦੇ ਵੀ ਅੱਜ ਕੱਲ੍ਹ ਜਿਹਦੇ ਕੋਲ ਕਾਰ ਨਾ ਹੋਵੇ ਉਹਦਾ ਫਿਰ ਪਿਆਰ ਵੀ ਸਿਰੇ ਨਹੀਂ ਚੜ੍ਹਦਾ, ਸੱਚੀ ਗੱਲ ਆ ਇਹ?
ਮੈਨੂੰ ਨਹੀਂ ਪਤਾ ਵੀਰੇ ਇਹ ਚੀਜ਼ ਦਾ, ਪਿਆਰ ਵਾਲੀ ਗੱਲ। ਤੁਸੀਂ ਗੱਡੀ ਦੀ ਗੱਲ ਕਰੋ, ਬਹੁਤ ਵਧੀਆ ਸਰ ਆ ਬਸ ਚੱਲੀਏ।
ਨਹੀਂ, ਪਰ ਚਲੋ ਇੱਕ ਕਾ ਜਿਹੜੀ ਕਾਰ ਹੁੰਦੀ ਆ ਪਰਿਵਾਰ ਦੇ ਵਿੱਚ ਹੋਣੀ ਚਾਹੀਦੀ ਆ, ਮਤਲਬ ਜ਼ਰੂਰੀ ਚੀਜ਼ ਆ ਇਹ ਹਨਾ।
ਹੋਣੀ ਚਾਹੀਦੀ ਆ ਵੀਰੇ ਅੱਜ ਦੇ ਟਾਈਮ 'ਚ, ਜੇ ਕਾਰ ਹੋਊਗੀ, ਯਾਨੀ ਕਿ ਮੋਬਾਇਲ ਹੋਊ, ਸਾਰੀਆਂ ਚੀਜ਼ਾਂ। ਅੱਜ ਦਾ ਸਮਾਂ ਹੀ ਇੱਦਾਂ ਦਾ ਹੈਗਾ, ਕਾਰ ਸਾਰਾ ਕੁਛ ਹੋਣਾ ਚਾਹੀਦਾ ਗਾ।
ਹਾਂ,
ਬੰਦੇ ਦੇ ਸੁਪਨੇ ਨੇ ਇਹ ਅੱਜ ਦੇ ਮੁੰਡਿਆਂ ਦੇ।
ਹੋਣਾ ਚਾਹੀਦਾ। ਅੱਛਾ, ਸਾਡੇ ਤੂਤੇ ਨੇ ਬਾਈ ਨੇ ਲੈ ਲਈ ਗੱਡੀ ਆਪਣੀ ਜਿਹੜੀ ਸੁਪਨੇ ਦੀ ਕਾਰ ਹੁੰਦੀ ਆ।
ਮੈਂ ਲੈਣੀ ਆ ਵੀਰੇ, ਹਜੇ ਲਊਂਗਾ ਕੋਈ ਸਸਤੀ ਜਿਹੀ।
ਅੱਛਾ, ਕਿਹੜੀ ਲਓਗੇ?
ਮੈਂ ਥਾਰ ਲਊਂਗਾ ਵੀਰੇ, ਜੇ ਕੋਈ ਹੈਗੀ ਆ ਤਾਂ ਦੱਸਿਓ ਮੈਨੂੰ, ਦਵਾ ਦਿਓ ਭਾਈ ਬਣ ਕੇ ਫਿਰ।
ਅੱਛਾ, ਥਾਰ ਲਓਗੇ। ਅਮ ਅੰਮ੍ਰਿਤ ਬਾਈ ਬੈਠੇ ਨੇ ਪਿੱਛੇ ਹਨਾ। ਸੋ ਅੰਮ੍ਰਿਤ ਬਾਈ ਨੂੰ ਵੀ ਮਤਲਬ ਹਨਾ ਬਾਈ ਤੁਸੀਂ ਤੂਤੇ ਬਾਈ ਦਾ ਖਿਆਲ ਰੱਖਣਾ ਹੈ ਹਨਾ, ਸਾਡੇ ਬਾਈ ਦਾ।
ਤੁਸੀਂ ਥੋੜ੍ਹਾ ਜਿਹਾ ਕਹਿ ਦਿਓ ਵੀ ਸਸਤੀ ਦੇ ਦੇਣ ਸਾਨੂੰ।
ਜੀ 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 ਜੀ। ਤੇ ਹੁਣ ਜਾਂਦੇ ਜਾਂਦੇ ਜਿਹੜਾ ਸਾਡਾ ਮਤਲਬ ਯੂਥ ਆ ਹਨਾ, ਉਹਨਾਂ ਨੂੰ ਮੋਟੀਵੇਟ ਕਰਨ ਲਈ ਮੈਂ ਚਾਹੁੰਦਾ ਵੀ ਤੁਸੀਂ ਕੁਝ ਕਹੋ।
ਹਾਂਜੀ,
ਬਹੁਤ ਸਾਡੇ ਮੁੰਡੇ ਨੇ ਜੋ ਨੌਕਰੀਆਂ ਕਰਦੇ ਨੇ, ਉਹਨਾਂ ਦਾ ਟੈਲੈਂਟ ਖਰਾਬ ਹੋ ਰਿਹਾ ਆ ਉੱਥੇ। ਨੌਕਰੀ ਕਰਨੀ ਕੋਈ ਮਾੜੀ ਨਹੀਂ ਹੈਗੀ, ਬਟ ਤੁਸੀਂ ਮੋਟੀਵੇਟ ਕਰੋ ਵੀ ਕਿਵੇਂ ਰਾਹ ਬਣਨ, ਕਿਉਂਕਿ ਟੈਲੈਂਟਡ ਬਹੁਤ ਨੇ।
ਪਹਿਲੀ ਗੱਲ ਤਾਂ ਮੈਂ ਤਾਂ ਹੈ ਨਾ ਹੈ ਨਹੀਂ ਮੋਟੀਵੇਟ ਕਰ, ਮੈਂ ਤਾਂ ਇੱਕੋ ਗੱਲ ਕਹੂੰ, ਜਿੱਥੋਂ ਅਸੀਂ ਸਟਾਰਟ ਕੀਤਾ ਤੁਸੀਂ ਵੀ ਉਵੇਂ ਦੇਖ ਲਓ ਕਰਕੇ।
ਦੇਖ ਲਓ ਕਰਕੇ ਰੱਬ ਦਾ ਨਾਂ ਲੈ ਕੇ।
ਯੂ ਹਾਂ, YouTube ਹੈਗੀ ਆ ਕਿ ਬਹੁਤ ਚੀਜ਼ਾਂ ਨੇ ਹੈ ਨਾ, ਇੰਸਟਾਗ੍ਰਾਮ ਆ, ਕਿਉਂਕਿ ਕਲਾ ਜਿਹੜੀ ਬਸ ਉਹ 'ਤੇ ਲੈ ਆਓ ਹੈ ਨਾ, ਬਾਕੀ ਲੋਕਾਂ ਦੇ ਵਿੱਚ ਜਦੋਂ ਆ ਗਈ ਉਹ ਲੋਕਾਂ ਨੇ ਦੱਸਣਾ ਤੁਹਾਨੂੰ ਵੀ ਕਿੱਦਾਂ ਦੀ ਚੀਜ਼ ਆ।
ਹਾਂ, ਕਿਆ ਬਾਤ ਹੈ, ਕਿਆ ਬਾਤ, ਕਿਆ ਬਾਤ ਹੈ, ਕਿਆ ਬਾਤ,
ਕਿਉਂਕਿ ਹੁਣ ਆਪਾਂ ਕਿਸੇ ਦੇ ਹਾੜੇ ਕੱਢਾਂਗੇ ਜਾਂ ਉਹ ਪਤਾ ਨਹੀਂ ਕੋਈ ਮਿਲਦਾ ਜਾਂ ਨਹੀਂ ਹੈ ਨਾ।
ਚੰਗੀ ਗੱਲ ਨਹੀਂ।
ਜੇ ਤੁਹਾਡੇ 'ਚ ਹੈਗਾ ਕਰੰਟ ਤਾਂ ਤੁਸੀਂ YouTube 'ਤੇ ਕੱਢ ਲਓ।
ਅੱਛਾ ਬਾਈ, ਮੇਰੀ ਗੱਲ ਯਾਦ ਆ ਗਈ ਵੀ ਯਾਰ ਜਿਹੜੀ ਹੀਰੋ ਹੀਰੋਇਨ ਵਾਲੀ ਫਿਲਮ ਹੁੰਦੀ ਆ, ਵੀ ਜੇ ਤੁਹਾਨੂੰ ਹੀਰੋ ਬਣਾ ਦੇਣ, ਤੁਹਾਡੇ ਆਪੋਜ਼ਿਟ ਸੋਹਣੀ ਜੀ ਹੀਰੋਇਨ ਬਣਾ ਦੇਣ, ਕਰ ਲਓਗੇ ਮਤਲਬ ਕਿਰਦਾਰ ਉਹ?
ਮੈਂ ਹਜੇ ਮਿਹਨਤ ਕਰਨੀ ਹੈਗੀ, ਜਿਹੜਾ ਮੇਨ ਹੀਰੋ ਬਣਨਾ ਨਾ, ਹਜੇ ਮੈਂ ਬਹੁਤ ਮਿਹਨਤ ਕਰੂੰ ਫੇਰ ਮੈਂ ਬਣੂ। ਮੈਂ ਹਜੇ ਨਹੀਂ ਕਹਿ ਸਕਦਾ ਕੁਛ ਵੀ ਕਰ ਲੂੰਗਾ ਨਾ।
ਜੀ, thank you so much ਬਾਈ।
ਹਾਂ, thank you ਬਾਈ,
ਬਾਈ ਤੁਹਾਨੂੰ ਮਤਲਬ ਬਹੁਤ ਸਾਰੀਆਂ ਸ਼ੁਭਕਾਮਨਾਵਾਂ, ਹਿੱਟ ਹੋਵੋਗੇ, ਸੁਪਰ duper hit ਹੋਵੋਗੇ।
ਸੱਚੀ ਬਾਈ ਬਹੁਤ ਵਧੀਆ ਲੱਗਿਆ, thank
ਮੈਂ ਭਰਾ ਨੂੰ ਇੰਟਰਵਿਊ ਦੇਣੀ ਹੈ, ਤੁਸੀਂ ਆ ਕੇ ਦੁਬਾਰੇ।
ਪੱਕਾ। ਮੈਂ ਹਜੇ ਮਿਹਨਤ ਕਰੂੰ, ਮੈਂ ਮੇਨ ਹੀਰੋ ਫੇਰ ਕਰੂੰਗਾ ਮੈਂ।
ਕਿਆ ਬਾਤ ਹੈ ਬਾਈ, ਛਾ ਜਾਓ ਤੁਸੀਂ। Thank you so much ਜੀ, thank you so much.
Thank you.